ਹਾਂਜੀ ਪ੍ਰਧਾਨ ਜੀ, ਕਿਸ ਮਸਲੇ 'ਚ ਆਏ ਹੋ SDM ਦਫ਼ਤਰ?
ਅਸੀਂ ਅੱਜ ਕੱਲ੍ਹ ਦੇ ਡਿਟੇਨ ਹੋਏ ਹੋਏ ਸਵੇਰੇ 8 ਵਜੇ ਦੇ ਅਸੀਂ ਆਪਣੇ ਪੁਲਿਸ ਕਸਟਡੀ ਦੇ ਵਿੱਚ, ਕਦੇ ਸਾਨੂੰ ਉੱਚੇ ਪਿੰਡ ਲਿਜਾਇਆ ਗਿਆ, ਕਦੇ ਸਾਨੂੰ ਖਮਾਣੋ ਰੱਖਿਆ ਗਿਆ ਤੇ ਕਦੇ ਸਾਨੂੰ ਹੁਣ SDM ਸਾਹਿਬ ਦੇ ਲਿਆ ਕੇ ਸਾਡੇ ਤੇ ਘਰਾਂ ਤੋਂ ਸਾਨੂੰ ਚੁੱਕ ਕੇ ਕੰਮ ਕਰਦਿਆਂ ਨੂੰ ਤੇ ਸਾਡੇ ਤੇ ਨਜਾਇਜ਼ 751 ਦਾ ਪਰਚਾ, ਪਤਾ ਨਹੀਂ ਕਿਹੜੀ ਕਿਹੜੀ ਧਾਰਾ ਇਹਨਾਂ ਨੇ ਲਾਈ ਆ, ਉਹ ਲਾ ਕੇ ਸਾਨੂੰ ਇਹ ਇੱਥੇ ਹੁਣ ਜ਼ਮਾਨਤਾਂ ਲਈ ਲੈ ਕੇ ਆਏ ਨੇ ਤੇ ਸਾਨੂੰ ਨਾਭੇ ਲੈ ਕੇ ਜਾਣ ਲੱਗੇ ਨੇ। ਅਸੀਂ ਜਾਣ ਨੂੰ ਤਿਆਰ ਹਾਂ, ਕੋਈ ਐਸੀ ਗੱਲ ਨਹੀਂ, ਕਿਉਂਕਿ ਅਸੀਂ ਨਿਹੱਥੇ ਹਾਂ। ਅਸੀਂ ਬਿਲਕੁਲ ਸ਼ਾਂਤਮਈ ਦੇ ਨਾਲ ਅਸੀਂ ਕੰਮ ਕਰਦੇ ਹਾਂ, ਜੋ ਵੀ ਕਰਦੇ ਹਾਂ। ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਸਾਨੂੰ ਘਰਾਂ ਦੇ ਵਿੱਚੋਂ ਸਾਨੂੰ ਚੁੱਕ ਕੇ ਲਿਆਂਦਾ ਜਾਂਦਾ ਤੇ ਇੱਥੇ ਲਿਆ ਕੇ ਸਾਡੇ ਨਾਲ ਇਹ ਵਿਹਾਰ ਕੀਤਾ ਜਾਂਦਾ। ਜਿੱਥੇ ਸਾਡੇ ਨਾਲ ਇੰਨਾ ਕੀਤਾ ਜਾਂਦਾ, ਉੱਥੇ ਆਮ ਜਨਤਾ ਨਾਲ ਕੀ ਹੁੰਦਾ? ਇਹ ਸਾਡੀ ਪੁਲਿਸ ਦੀ ਕਾਰਗੁਜ਼ਾਰੀ ਹੈ। ਜਿਹੜੀ ਭਗਵੰਤ ਮਾਨ ਉੱਥੇ ਗੱਲਾਂ ਮਾਰਦਾ ਨਾ, ਬੜੀਆਂ ਬੜੀਆਂ ਡੀਂਗਾਂ ਮਾਰਦਾ ਸਾਡਾ ਤੰਤਰ। ਮੈਂ ਪੁੱਛਣਾ ਚਾਹੁੰਦਾ, ਸਾਡੇ ਪੁਲਿਸ ਅਧਿਕਾਰੀਆਂ ਨੂੰ ਵੀ ਪੁੱਛਣਾ ਚਾਹੁੰਦਾ, ਜਿਹੜੇ ਲੋਕਤੰਤਰ ਦਾ ਥੰਮ੍ਹ ਨੇ, ਜਿਨ੍ਹਾਂ ਨੇ ਉਸ ਨੂੰ ਸੰਭਾਲ ਕੇ ਰੱਖਣਾ, ਕੀ ਇਹ ਲੋਕਤੰਤਰ ਆ? ਮੈਨੂੰ ਇਹ ਜਵਾਬ ਤਾਂ ਦੇ ਦੇਣ, ਮੈਨੂੰ ਡਿਪਟੀ ਸਾਹਿਬ ਜਵਾਬ ਦੇ ਦੇਣ, SSP ਜਵਾਬ ਦੇ ਦੇ, ਹੈਂ? ਇਹ ਕਿੱਥੇ ਦਾ ਲੋਕਤੰਤਰ ਹੈ ਬਈ? ਸਾਡੇ ਦੇਸ਼ ਦਾ ਜੇ ਨਿਘਾਰ ਲਿਆਂਦਾ ਅੱਜ ਦਿਨ, ਮੈਂ ਇਹ ਗੱਲ ਕਹਿ ਸਕਦਾ, ਪੂਰਾ ਪੁਲਿਸ ਨੇ ਨਿਘਾਰ ਲਿਆਂਦਾ। ਇੱਥੇ ਦੇ ਬੱਚਿਆਂ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਨਸ਼ਿਆਂ ਦੇ ਰਾਹ ਜਾਣ ਬੁੱਝ ਕੇ ਪਾ ਕੇ ਇਹਨਾਂ ਨੇ ਸਾਰਾ ਕੁਝ ਬਰਬਾਦ ਕੀਤਾ। ਅਸੀਂ ਕੱਲ੍ਹ ਨੂੰ ਇਸ ਗੱਲ ਦੀ ਉੱਪਰ ਚਾਰਾਜੋਈ ਕਰਾਂਗੇ, ਜੋ ਵੀ ਕਰੂਗਾ। ਅਸੀਂ ਕੋਈ ਐਸੀ ਗੱਲ ਨਹੀਂ, ਅਸੀਂ ਇੱਦਾਂ ਬੈਠਣ ਵਾਲੇ ਨਹੀਂ ਹੈਗੇ, ਠੀਕ ਹੈ ਨਾ? ਆਪਣੀਆਂ ਫੀਤੀਆਂ ਦੀ ਖਾਤਰ ਚਮਕਾਉਣ ਲੱਗੇ ਨੇ ਇਹ ਸਾਨੂੰ, ਸਾਡੇ ਹੱਕ ਵੱਢ ਕੇ ਸਾਡਾ ਗਲ ਵੱਢਣ ਲੱਗੇ ਨੇ ਇਹ। ਇਹ ਇਨਸਾਫ ਹੈ? ਉਹ ਵੀਰੋ, ਤੁਸੀਂ ਵੀ ਕੋਈ ਬੇਫਿਕਰ ਰਹੋ, ਕੋਈ ਬਹੁਤਾ ਵਧੀਆ ਨਹੀਂ ਹੋਣਾ। ਇਹ ਵੀ ਸਿਸਟਮ ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ ਕੁਛ। ਇਹ ਤਰੱਕੀਆਂ ਤਰੁੱਕੀਆਂ ਨੇ ਕਿਸੇ ਨੇ ਕੁਛ ਨਹੀਂ ਕੰਮ ਕਰਨਾ। ਆਖਰ ਸੱਚਾਈ ਨੇ ਉੱਪਰ ਤਾਂ ਜਾਣੀ ਹੈ ਨਾ, ਮਾਲਕ ਦੀ ਦਰਗਾਹ ਦੇ ਵਿੱਚ ਤਾਂ ਹਾਜ਼ਰ ਹੋਣਾ ਨਾ ਸਾਰਿਆਂ ਨੂੰ। ਇਸ ਕਰਕੇ ਆਹ ਇੱਥੇ ਸਾਡੇ ਦੇਸ਼ ਦਾ ਹਾਲ ਹੈ ਵੀਰੋ, ਦੇਖ ਲਓ। ਅਸੀਂ ਹੁਣ ਇੱਥੇ ਜ਼ਮਾਨਤਾਂ ਦੇ ਲਈ ਖੜ੍ਹੇ ਹਾਂ ਤੇ ਇਸ ਤੋਂ ਬਾਅਦ ਦੇ ਵਿੱਚ ਹੋ ਸਕਦਾ ਅਸੀਂ ਨਾਭੇ ਜਾਵਾਂਗੇ, ਹੋ ਸਕਦਾ ਅਸੀਂ ਜ਼ਮਾਨਤ ਵੀ ਨਾ ਕਰਾਈਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਿਰਫ ਮੈਸੇਜ ਦੇਣਾ ਸੀ, ਉਹ ਮੈਂ ਤੁਹਾਨੂੰ ਦੇ ਦਿੱਤਾ ਸਾਰੇ ਵੀਰਾਂ ਨੂੰ ਵੀ ਆਹ ਹਾਲ ਸਾਡੇ ਦੇਸ਼ ਦਾ ਹੈ, ਜਿੱਥੇ ਕਿ ਅਸੀਂ ਬਹੁਤ ਵਧੀਆ ਅਸੀਂ ਆਪਣੀ ਪੁਲਿਸ ਨੂੰ ਕਹਿੰਦੇ ਹਾਂ ਤੇ ਵਧੀਆ ਅਸੀਂ ਸਿਸਟਮ ਨੂੰ ਕਹਿੰਦੇ ਹਾਂ। ਇਹ ਖਬਰ ਹੈ ਜਿਹੜੀ ਇਹ ਮਾਨ ਤੱਕ ਵੀ ਚਲੀ ਜਾਣੀ ਚਾਹੀਦੀ ਹੈ, ਸਾਡੇ ਮੁੱਖ ਮੰਤਰੀ ਤੱਕ, ਤੇ ਸਾਡੇ DGP ਨੂੰ ਵੀ ਪਤਾ ਲੱਗ ਜਾਣਾ ਚਾਹੀਦਾ ਇਸ ਦੇ ਬਾਰੇ।